ਅੱਜ ਅਸੀਂ ਤੁਹਾਨੂੰ Malerkotla ਦੀ 35 ਸਾਲ ਪੁਰਾਣੀ ਭਾਂਡਿਆਂ ਦੀ ਦੁਕਾਨ ਤੇ ਲੈ ਕੇ ਚੱਲੇ ਹਾਂ, ਜਿੱਥੇ ਹਰ ਤਰ੍ਹਾਂ ਦੇ ਭਾਂਡੇ, ਚਾਹੇ ਉਹ ਤਾਂਬੇ ਦੇ ਹੋਣ, ਪਿੱਤਲ ਦੇ ਹੋਣ, ਸਟੀਲ ਦੇ ਹੋਣ ਜਾਂ ਡਿਨਰ ਸੈੱਟ ਹੋਣ, ਪਾਕਿਸਤਾਨੀ ਡਿਨਰ ਸੈੱਟ, ਸਟੀਲ ਦੇ ਡਿਨਰ ਸੈੱਟ ਤੇ ਬਹੁਤ ਹੀ ਯੂਨੀਕ ਪਿੱਤਲ ਦਾ ਡਿਨਰ ਸੈੱਟ ਇਹਨਾਂ ਕੋਲੇ ਮਿਲਦਾ। ਤੇ ਇਹਨਾਂ ਕੋਲੇ ਤੁਸੀਂ ਪਹੁੰਚਣਾ ਕਿੱਥੇ ਆ? ਜਿਵੇਂ ਆਪਾਂ ਨੇ ਤੁਹਾਨੂੰ ਰਸਤੇ ਦੇ ਵਿੱਚ ਦਿਖਾਤਾ ਜੀ, ਸਰਹੰਦੀ ਗੇਟ ਤੋਂ ਆਪਾਂ ਨੇ ਜਾਣਾ ਹਨੂਮਾਨ ਮੰਦਿਰ ਵੱਲ, ਤਲਾਬ ਬਾਜ਼ਾਰ ਦੇ ਉੱਪਰ, ਤੇ ਹਨੂਮਾਨ ਮੰਦਿਰ ਦਾ ਜਿਹੜਾ ਮੇਨ ਗੇਟ ਹੈ, ਉਸ ਮੇਨ ਗੇਟ ਨੂੰ ਟੱਪ ਕੇ ਤੁਹਾਨੂੰ ਦਿਖਣਾ ਜੀ Bhaika Traders.
ਤੇ ਅੱਜ ਇਹਨਾਂ ਕੋਲੇ ਇਹੋ ਜਿਹੇ ਇਹੋ ਜਿਹੇ ਭਾਂਡੇ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ ਲੋਕ ਵਰਤਿਆ ਕਰਦੇ ਸੀ। ਬਹੁਤ ਅੱਛੀ ਕੁਆਲਿਟੀ। ਤੇ ਇਹਨਾਂ ਦੀ ਵੱਡੀ ਗੱਲ ਕੀ ਹੈ ਕਿ ਹੋਲਸੇਲ 'ਚ ਜ਼ਿਆਦਾਤਰ ਟਰੀਟ ਕਰਦੇ ਨੇ, ਮਤਲਬ ਤੁਹਾਨੂੰ ਰੇਟ ਇਹਨਾਂ ਕੋਲੇ ਹੋਲਸੇਲ ਮਿਲਦੇ ਨੇ। ਬਾਕੀ ਜਾਣਕਾਰੀ ਆਪਾਂ ਸਰਦਾਰ ਜੀ ਤੋਂ ਲੈ ਲੈਂਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਪਹਿਲਾਂ ਤਾਂ ਇਹ ਦੱਸੋ ਵੀ ਕਿੰਨਾ ਟਾਈਮ ਆਪਾਂ ਨੂੰ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਇਹ ਬਰਤਨਾਂ ਦਾ ਕੰਮ ਕਰਦਿਆਂ ਨੂੰ ਮੈਨੂੰ 35 ਸਾਲ ਦੇ ਕਰੀਬ ਹੋ ਗਏ।
ਅੱਛਾ ਜੀ।
ਤੇ ਸਾਡੇ ਕੋਲੇ ਫੁੱਲ ਵੈਰਾਈਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਘਰ 'ਚ ਵਰਤਣ ਵਾਲੇ, ਸਟੀਲ ਦੇ, ਪਿੱਤਲ ਦੇ, ਤਾਂਬੇ ਦੇ ਤੇ ਕਰੋਕਰੀ, ਅਨਬ੍ਰੇਕੇਬਲ, ਜਿਹੜੀ ਮਰਜ਼ੀ ਆਈਟਮ ਹੋਲਸੇਲ ਰੇਟਾਂ ਤੇ ਅਸੀਂ ਦਿੰਦੇ ਹਾਂ।
ਹੋਲਸੇਲ ਨੇ। ਤੇ ਆਪਾਂ ਅਗਰ ਨਿਗਾਹ ਮਾਰ ਲਈਏ, ਸਾਨੂੰ ਥੋੜਾ ਥੋੜਾ ਦੱਸ ਦਿਓ ਇਹਨਾਂ ਚੀਜ਼ਾਂ ਬਾਰੇ ਜਿਹੜੇ ਹੈਗੇ ਨੇ ਆਪਣੇ ਕੋਲ ਅਵੇਲੇਬਲ।
ਜੀ ਜੀ, ਇਹ ਸਾਡੀ ਫਰੰਟ ਤੇ ਦੁਕਾਨ ਹੈ। ਦੇਖੋ, ਇਹਦੇ ਵਿੱਚ ਵੈਰਾਈਟੀ ਪਿੱਤਲ ਦੀ, ਸਟੀਲ ਦੀ ਲੱਗੀ ਹੋਈ ਹੈ।
ਠੀਕ ਹੈ ਜੀ। ਮਤਲਬ ਸਟੀਲ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਾਂ ਕਹੀਏ ਗਲਾਸਾਂ ਦੇ ਵਿੱਚ ਵੀ ਬਹੁਤ ਵੈਰਾਈਟੀ ਹੋ ਗਈ, ਹਨਾ, ਹਰ ਤਰ੍ਹਾਂ ਦੀ ਭਾਂਡਿਆਂ ਦੀ, ਮਤਲਬ ਐਂ ਸਮਝ ਲਓ ਵੀ ਆਪਾਂ ਇੰਨੀ ਵੈਰਾਈਟੀ ਤੁਹਾਨੂੰ ਬੋਲ ਕੇ ਦੱਸ ਹੀ ਨਹੀਂ ਸਕਦੇ ਜਿੰਨੀ ਇਹਨਾਂ ਕੋਲੇ ਮਿਲਦੀ ਹੈ।
ਜੀ ਜੀ, ਜੀ ਜੀ।
ਇਹ ਤਾਂ ਰਹੀ ਗੱਲ ਭਾਂਡਿਆਂ ਦੀ।
ਜੀ।
ਹੁਣ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ, ਉਹ ਗੱਲ ਹੈ ਵੀ ਹੁਣ ਇਹ ਤਾਂ ਰਿਹਾ ਇਹਨਾਂ ਦਾ।
ਹਾਂਜੀ ਹਾਂਜੀ, ਇਹ ਸਾਡੀ ਬਹੁਤ ਛੋਟੀ ਜਿਹੀ ਦੁਕਾਨ ਆ, ਬਹੁਤ ਪੁਰਾਣੀ ਦੁਕਾਨ ਆ ਸਾਡੀ, ਔਰ ਇਸ ਦੇ ਪਿੱਛੇ ਅਸੀਂ ਆਪਣਾ ਸ਼ੋਰੂਮ ਬਣਾਇਆ ਹੋਇਆ।
ਹਾਂ, ਜਿਹੜਾ ਸ਼ੋਰੂਮ ਬਣਾਇਆ ਹੋਇਆ, ਜਿਹੜਾ ਮੇਨ ਸ਼ੋਰੂਮ ਆਪਣਾ ਆਹ ਬਣਾਇਆ ਹੋਇਆ ਆ ਲਓ ਜੀ, ਇੱਧਰ ਮਾਰ ਲਓ ਨਿਗਾਹ, ਇੱਧਰ ਜਿਹੜਾ ਮੇਨ ਸ਼ੋਰੂਮ ਇਹਨਾਂ ਦਾ ਬਣਾਇਆ ਹੋਇਆ।
ਇਹ ਆ ਨਾਲ ਜੀ ਸਰ ਇੱਧਰ ਆ ਰਾਈਟ ਸਾਈਡ ਤੇ ਆਪਣਾ ਅੰਦਰ ਸ਼ੋਰੂਮ ਹੈ।
ਠੀਕ ਹੈ ਜੀ, ਇਹ ਜਿਹੜਾ ਮੇਨ ਸ਼ੋਰੂਮ ਹੈ, ਇੱਥੇ ਜਿਹੜੀਆਂ ਤੁਹਾਨੂੰ ਬਹੁਤ ਘੈਂਟ ਘੈਂਟ ਆਈਟਮਾਂ ਦਿਖਾਵਾਂਗੇ।
ਸਾਰੀਆਂ ਆਈਟਮਾਂ ਇੱਥੇ ਮਿਲਦੀਆਂ ਨੇ।
ਠੀਕ ਹੈ ਜੀ।
ਤੇ ਇਹਦੀ
ਹੋ ਗਏ।
ਗਈਆਂ, ਗਲਾਸ ਹੋ ਗਏ, ਥਾਲ ਹੋ ਗਏ, ਜਿਵੇਂ ਸੁਰਾਹੀਆਂ ਹੋ ਗਈਆਂ, ਪੁਰਾਣੇ ਸਮਿਆਂ ਦੇ ਵਿੱਚ ਵਰਤਦੇ ਸੀ, ਹਨਾ। ਇੱਕ ਮੈਂ ਸਪੈਸ਼ਲ ਚੀਜ਼ ਤੁਹਾਨੂੰ ਜ਼ਰੂਰ ਦਿਖਾਣਾ ਚਾਹੁੰਦੀ ਹਾਂ।
ਹੂੰ ਹੂੰ ਹੂੰ
ਆਪਣੇ ਕੋਲ ਇਹ ਕਾਂਸੀ ਹੈ, ਦੇਖੋ।
ਅੱਛਾ ਜੀ, ਇਹ ਮਤਲਬ ਕਾਂਸੀ ਦਾ ਥਾਲ ਆ ਗਿਆ।
ਹਾਂਜੀ, ਇਹ ਕਾਂਸੀ ਦਾ ਥਾਲ ਹੈ।
ਇਹ ਲੱਗਦਾ ਤਾਂ ਮੈਂ ਪਿੱਤਲ ਵਰਗਾ ਹੀ ਆ।
ਤੈਨੂੰ ਮੈਂ ਇਹਦੇ ਵਿੱਚ ਵੀ ਚੇਨ ਦਿਖਾਉਂਦੀ ਹਾਂ, ਦੇਖੋ।
ਅੱਛਾ, ਇਹਦੀ ਪਹਿਚਾਣ ਹੁੰਦੀ ਆ।
ਇਹਦੀ ਪਹਿਚਾਣ ਹੁੰਦੀ ਹੈ ਸਪੈਸ਼ਲ, ਇਹ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਠੀਕ ਹੈ ਜੀ। ਅੱਛਾ ਜੀ।
ਲੋਕੀ ਮਤਲਬ ਪਿੱਤਲ ਦੇ ਭਾਂਡੇ ਵੀ ਸ਼ਾਇਦ ਦੇ ਦਿੰਦੇ ਆ ਕਾਂਸੀ ਸੁਣ ਕੇ ਆ ਕੇ। ਆਪਣੇ ਕੋਲ ਦੇਖੋ ਇਹਦੀ ਆਵਾਜ਼,
ਅੱਛਾ, ਮਤਲਬ ਜਿਹੜੀ ਇਹਦੀ ਵਾਈਬ੍ਰੇਸ਼ਨ ਆ ਉਹ ਬਹੁਤ ਲੰਬੀ ਰਹਿੰਦੀ ਹੈ।
ਵਾਈਬ੍ਰੇਸ਼ਨ ਹੈ। ਤੁਹਾਨੂੰ ਪਿੱਤਲ ਦਾ ਕਰਕੇ ਦਿਖਾਣੀ ਹੈ ਸੇਮ ਚੀਜ਼, ਉਹ ਚੀਜ਼ ਨਹੀਂ ਮਿਲੇਗੀ।
ਹੂੰ ਠੀਕ ਹੈ, ਇਹ ਜ਼ਮੀਨ ਆਸਮਾਨ ਦਾ ਫਰਕ ਆ ਗਿਆ।
ਇਹ ਆਵਾਜ਼ ਤੋਂ ਪਹਿਚਾਣ ਹੈ। ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਇੱਕ ਪਿੱਤਲ ਤੇ ਕਾਂਸੀ ਦੀ ਫਰਕ ਦਿਖ। ਇੱਕ ਮੈਮ ਕਾਂਸੀ ਦੇ ਛੰਨੇ ਵੀ ਆਉਂਦੇ ਹੁੰਦੇ ਨੇ।
ਹਾਂ, ਆਪਣੇ ਕੋਲ ਛੰਨੇ ਵੀ ਹੈ, ਦੇਖੋ ਜੀ।
ਅੱਛਾ ਜੀ, ਛੰਨੇ ਦੇ ਵਿੱਚ ਵੀ ਸਾਰਾ ਜਿਹੜੇ ਸਾਈਜ਼ ਨੇ।
ਇਹ ਛੰਨੇ ਮਿਲਦੇ ਆ ਹਰ ਤਰ੍ਹਾਂ ਦੇ ਸਾਈਜ਼ ਵਗੈਰਾ ਆਪਣੇ ਕੋਲ।
ਠੀਕ ਹੈ, ਇਹ ਮਿਲ ਜਾਣਗੇ।
ਹੋਰ ਬਾਕੀ ਤੁਹਾਨੂੰ,
ਮਤਲਬ ਛੰਨੇ ਆਪਾਂ ਜ਼ਿਆਦਾਤਰ ਸੁਣਦੇ ਹੁੰਦੇ ਵੀ ਕਾਂਸੀ ਦੇ ਛੰਨੇ, ਹਨਾ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ। ਤੇ ਇੱਕ ਆਹ ਸੋਹਣੀ ਜਿਹੀ ਆਈਟਮ ਕੀ ਰੱਖ ਰੱਖੀ ਹੈ ਜੀ?
ਇਹ ਆਪਣੇ ਕੋਲ ਪਿੱਤਲ ਦੇ ਦੇਖੋ ਨਮਕਦਾਨੀ ਸਪੈਸ਼ਲ, ਦੇਖੋ।
ਅੱਛਾ ਜੀ, ਜਿਵੇਂ ਆਪਾਂ ਦੇਖਦੇ ਹੁੰਦੇ ਸੀ ਪਲਾਸਟਿਕ ਚ ਲੋਕ ਯੂਜ਼ ਕਰਦੇ, ਇਹ ਪੁਰਾਣੇ ਜ਼ਮਾਨੇ ਚ ਇਹ ਯੂਜ਼ ਕਰਦੇ ਸੀ ਨਾ।
ਹਾਂ,
ਦੇਖੇ, ਅੱਛਾ, ਜਿਵੇਂ ਆਪਾਂ ਘਿਓ ਘਿਓ ਪਾਉਂਦੇ ਹੁੰਦੇ ਆ ਨਾ, ਉਹਦੇ ਵਿੱਚ ਆ ਗਿਆ।
ਇਹ ਕੀ ਪੋਟ ਹੈਗਾ ਆਪਣਾ, ਘਿਓ ਪਾਉਂਦੇ ਆ, ਹਾਂਜੀ। ਇਹ ਵੀ ਰੱਖੀ ਹੋਵੇ, ਦੇਖੋ ਕਿੰਨੇ ਸੋਹਣੀ ਹੈ ਇਹਦੀ, ਦੇਖੋ ਸ਼ਾਈਨਿੰਗ ਦੇਖੋ ਦੀ ਪ੍ਰੋਪਰ ਵੇ ਨਾਲ।
ਹਾਂ, ਮਤਲਬ ਬਾਕੀ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਕੋਲੇ ਅਗਰ ਤੁਹਾਨੂੰ ਪਿੱਤਲ ਕਿਹਾ ਤਾਂ ਪਿੱਤਲ ਹੀ ਮਿਲੂਗਾ।
ਪਿੱਤਲ ਹੀ।
ਆਹ ਆਈਟਮਾਂ ਚੈੱਕ ਕਰੋ ਵੀਰੇ, ਇਹਦੇ ਬਾਰੇ ਦੱਸੋ ਮੈਨੂੰ ਥੋੜਾ ਜਿਹਾ।
ਜਿਵੇਂ ਆਪਣੇ ਲਵੇ ਛਿਪਰੀ ਹੋ ਗਈ ਦਾਲ ਸਬਜ਼ੀ ਬਣਾਉਣ ਵਾਸਤੇ, ਦੇਚਕੀ ਹੋ ਗਈ, ਦੇਖੋ ਆਹ ਵੀ ਬਹੁਤ ਯੂਨੀਕ ਆਈਟਮ ਆ, ਨਿਊ ਮਾਡਲ ਡਿਜ਼ਾਈਨ ਦੇ ਵਿੱਚ ਆ, ਇਹ ਢੱਕਣ ਦੇ ਨਾਲ ਜਿਵੇਂ ਕਹਿੰਦੇ ਆ।
ਓਕੇ, ਵਾਹ ਜੀ ਵਾਹ, ਮਤਲਬ ਦੇਖੋ
ਔਰ ਇਹ ਹੋ ਗਈ ਆਪਣੇ ਲਈ ਮਝੋਲਾ ਵੀ ਮਿਲ ਜੂਗਾ, ਮਝੋਲਾ ਵੀ ਵਧੀਆ ਵਾਲਾ, ਇਹ ਕਲੀ ਕੀਤਾ ਹੋਇਆ ਆਮ ਘਰਾਂ 'ਚ ਵਰਤਣ ਵਾਲਾ।
ਮਝੋਲਾ ਮਿਲ ਜੂ ਜ਼ਿਆਦਾਤਰ ਜਿਹੜੀ ਹਨਾ।
ਤੇ ਬਾਕੀ ਇਹਦੇ ਵਿੱਚ ਸਾਈਜ਼ ਵੀ ਹੈਗੇ ਨੇ ਛੋਟੇ ਵੱਡੇ, ਬਾਟਲ ਬੋਤਲ ਮਿਲ ਜੂਗੀ ਪਾਣੀ ਵਾਲੀ, ਜਿਵੇਂ ਅੱਜ ਕੱਲ੍ਹ ਚੱਲਦੀਆਂ ਨੇ ਉੱਪਰ ਦੀ।
ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਲੋਕ ਜ਼ਿਆਦਾਤਰ ਪਹਿਲਾਂ ਜਿਵੇਂ ਪਲਾਸਟਿਕ 'ਚ ਜਾਂ ਹਨਾ ਪੀਂਦੇ ਸੀਗੇ ਲੋਹੇ ਵਾਲੀ 'ਚ, ਪਰ ਅੱਜ ਕੱਲ੍ਹ ਆਹ ਚੱਲਦੀਆਂ ਨੇ ਕਿਉਂਕਿ ਇਹਦੇ ਨਾਲ ਪਾਣੀ ਇੱਕ ਤਾਂ ਮਿੱਠਾ ਹੋ ਜਾਂਦਾ।
ਹਾਂਜੀ, ਪਿੰਡੇ ਦੀ, ਹਾਂਜੀ ਹਾਂ। ਅੱਜ ਇਹਦੇ ਵਿੱਚ ਸਾਈਜ਼ ਬੋਤਲ ਦੇ ਵਿੱਚ ਵੱਡਾ ਸਾਈਜ਼ ਮਿਲ ਜੂਗਾ, ਇਹ ਜ਼ਿਆਦਾਤਰ ਕਿਤੋਂ ਨਹੀਂ ਮਿਲਦਾ ਹੈਗਾ।
ਅੱਛਾ, ਮਤਲਬ ਵੱਡੇ ਸਾਈਜ਼ ਵਿੱਚ 2 ਲੀਟਰ ਦਾ ਸਾਈਜ਼ ਹੈ ਬੋਟਲ ਦਾ, ਦੇਖੋ।
ਹਾਂਜੀ, ਸਾਈਜ਼ ਇਹਦੇ ਨਾਲ ਗਲਾਸ ਵੀ ਹੋ ਗਿਆ ਔਰ ਇਹ ਲਿਡ ਹੈ ਉੱਪਰ।
ਓਕੇ, ਲਿਡ ਆ ਗਈ। ਦੇਖਦੇ ਹਾਂ ਕੜਾਹੀ ਤਾਂਬੇ ਦੇ ਵਿੱਚ ਹਨਾ, ਤੇ ਇੱਕ ਤਾਂ ਕੁਆਲਿਟੀ ਤਾਂ ਮਿਲਣੀ ਮਿਲਣੀ ਆ, ਨਾਲ ਆਪਾਂ ਦੇਖਦੇ ਹਾਂ weight ਵੀ ਕਾਫੀ ਹੈਵੀ ਆ ਨਾ।
ਨਹੀਂ ਬਿਲਕੁਲ, ਵੇਟ ਵੀ ਬਹੁਤ ਹੈਵੀ ਹੈ।
ਤੇ ਜੇ ਆਪਾਂ ਚੈੱਕ ਕਰ ਲਈਏ, ਮਾਰੋ ਜੀ ਨਿਗਾਹ, ਮਤਲਬ 3 ਕਿਲੋ ਦੇ ਆਸ-ਪਾਸ weight ਹੈ ਇਹਦਾ।
ਹਾਂਜੀ, ਇਹ 3 ਕਿਲੋ ਦਾ। ਹਾਂਜੀ
ਇਹ ਨਹੀਂ ਹੈ ਵੀ ਕੋਈ ਵੈਸੀ ਕੰਮ ਚਲਾਊ ਆਈਟਮ ਹੈ, ਬਹੁਤ ਵਧੀਆ ਜਿਹੜੀ ਆਈਟਮ ਨੇ, ਘਰੇ ਵਰਤੀਆਂ ਜਾਣ ਵਾਲੀਆਂ ਆਈਟਮਾਂ ਨੇ।
ਹਾਂਜੀ ਹਾਂ, ਪੂਰੀ ਐਨ ਵਧੀਆ। ਔਰ ਇਹਦੇ ਵਿੱਚ ਆਪਣਾ ਹੌਟ ਪੋਟ ਬਹੁਤ ਹੀ ਨਿਊ ਆਈਟਮ ਆ, ਯੂਨੀਕ ਆ, ਦੇਖੋ ਹੌਟ ਪੋਟ ਕਾਪਰ ਦੇ ਵਿੱਚ।
ਅੱਛਾ, ਵਾਹ ਜੀ ਵਾਹ।
ਆਪਣੇ ਡਾਈਨਿੰਗ ਟੇਬਲ ਦੇ ਉੱਪਰ ਸਾਹਮਣੇ ਰੱਖਿਆ ਹੋਵੇ ਤਾਂ ਕਿੰਨਾ ਸੋਹਣਾ ਲੱਗਦਾ।
ਹਾਂਜੀ, ਜਿਵੇਂ ਇਹਦੇ ਵਿੱਚ ਰੋਟੀ ਪਾਣੀ ਆ, ਸਬਜ਼ੀ ਪਾਣੀ ਆ, ਚੌਲ ਪਾਣੀ, ਸਾਰਾ ਕੁਝ ਮਰਜ਼ੀ ਪਾ ਕੇ ਗਰਮ ਹੀ ਰਹੋ।
ਮਤਲਬ ਦੇਖੋ ਕਿੰਨੀ ਪਿਆਰੀ ਲੱਗਦੀ ਹੈ ਆਈਟਮ ਹਨਾ। ਹਾਂ, ਸਾਰੀ ਚੀਜ਼ ਇਹ ਵੀ ਟ੍ਰੈਂਡਿੰਗ ਆਈਟਮ ਆ ਕਾਫੀ ਅੱਜ ਕੱਲ।
ਇੱਧਰ ਘਰਾਂ ਦੇ ਟ੍ਰੈਂਡਿੰਗ ਆਈਟਮ। ਹਾਂਜੀ, ਜਿਵੇਂ ਉਹ ਆਮ ਲੋਕ ਪਲਾਸਟਿਕ ਵਰਤਦੇ ਸੀਗੇ, ਪਲਾਸਟਿਕ ਇਹ ਤਾਂਬੇ ਦੇ ਵਿੱਚ ਆ ਗਿਆ, ਨਾਲੇ ਤਾਂ ਇਹਦਾ ਫਾਇਦਾ ਵੀ ਆ, ਠੀਕ ਹੈ।
ਹਾਂ,
ਨਹੀਂ ਦੇਖੋ, ਹਾਂਜੀ, ਪਾਣੀ ਮਿੱਠਾ ਕਰਦਾ ਇਹ।
ਮਤਲਬ ਇੱਕ ਤਾਂ ਫਾਇਦਾ, ਨੰਬਰ 2 ਤੇ ਪਾਣੀ ਨੂੰ ਮਿੱਠਾ ਕਰਦਾ। ਅੱਛਾ, ਇਹ ਡਿਜ਼ਾਈਨਿੰਗ ਚ ਆ ਗਿਆ।
ਇਹ ਡਿਜ਼ਾਈਨਿੰਗ ਚ ਆ ਗਿਆ ਬਾਹਰੋਂ, ਅੰਦਰੋਂ ਤਾਂਬਾ ਹੀ ਹੈ ਸਾਰਾ, ਤਾਂਬੇ ਦੇ ਉੱਪਰ ਹੀ ਡਿਜ਼ਾਈਨਿੰਗ ਹੈ ਵੀ ਇਹ ਅਲੱਗ ਤੋਂ ਲੱਗਣ ਨੂੰ।
ਓਕੇ, ਠੀਕ ਹੈ। ਆਹ ਦੇਖੋ ਜੀ, ਇਹਦੇ ਵਿੱਚ
ਇੱਕ ਇਹ ਸਟੈਂਡ ਵਾਲਾ ਆ ਗਿਆ ਆ, ਵਿਦਆਊਟ ਸਟੈਂਡ।
ਜਿਵੇਂ ਅੱਜ ਕੱਲ ਨਾ ਦੱਸੋ ਲੋਕ ਨਾ ਪਹਿਲਾਂ ਫਿਲਟਰ ਵੱਲ ਨੂੰ ਬਹੁਤ ਯੂਜ਼ ਕੀਤਾ ਲੋਕਾਂ ਨੇ, ਪਰ ਹੁਣ ਪਤਾ ਲੱਗਦਾ ਵੀ ਜਿਹੜਾ ਫਿਲਟਰ ਹੈ ਉਹ ਸਾਡੀ ਸਿਹਤ ਵਾਸਤੇ ਬਹੁਤ ਖਰਾਬ ਕਰਦਾ।
ਹਾਂਜੀ ਇਹ ਵਾਸਤੇ, ਹਾਂਜੀ
ਇਹ ਚੀਜ਼ ਜਿਵੇਂ ਇਹਦੇ ਵਿੱਚ ਤੁਸੀਂ ਬਰਫ਼ ਪਾਤੀ ਆਪਣੇ ਪੀਣ ਵਾਸਤੇ ਤੁਸੀਂ ਰੱਖ ਸਕਦੇ ਹੋ, ਜਿੱਦਾਂ ਪਾਣੀ ਬਚਦਾ, ਨੰਬਰ 2 ਤੇ ਤੁਹਾਨੂੰ ਅੱਛੀ ਜਿਹੜੀ ਚੀਜ਼ ਆ ਉਹ ਮਿਲਦੀ ਹੈ।
ਮਿਲ ਜੂਗੀ। ਹਾਂਜੀ, ਬਾਕੀ ਪਿੱਤਲ ਦੇ ਡੋਲੂ, ਹਾਂਜੀ ਪਿੱਤਲ ਦਾ ਡੋਲੂ ਦੇਖੋ, ਇਹ ਵੀ ਮਿਲ ਜੂਗਾ।
ਲਓ ਜੀ ਲਓ, ਨਵੀਆਂ ਨਵੀਆਂ ਆਈਟਮਾਂ ਜਿਵੇਂ ਨਾ ਖਜ਼ਾਨੇ ਚੋਂ ਕੱਢੀ ਜਾਂਦੇ ਹੁੰਦੇ ਨੇ। ਪਿੱਤਲ ਦਾ ਡੋਲੂ ਆ ਗਿਆ, ਡੋਲੂ ਵੀ ਮਿਲ ਜੂਗਾ ਹਨਾ ਪਿੱਤਲ ਦਾ,
ਹਾਂਜੀ, ਇਹਦੇ ਸਾਈਜ਼ ਮਿਲ ਜਾਣਗੇ 5-6। ਹਾਂਜੀ, ਸਾਰਾ ਕੁਝ ਮਿਲ ਜੂਗਾ।
5-6 ਸਾਈਜ਼ ਵੀ ਮਿਲ ਜਾਣਗੇ।
ਤੇ ਬਾਕੀ ਹੋਰ ਪਿੱਤਲ ਦੀ ਵੈਰਾਈਟੀ ਆਪਣੇ ਕੋਲ ਗਲਾਸ ਵਗੈਰਾ ਵਾਧੂ ਨੇ,
ਸਬਜ਼ੀ ਵਗੈਰਾ ਪਾ ਕੇ ਮਹਿਮਾਨਾਂ ਨੂੰ ਸਰਵ ਕਰਦੇ ਆ ਆਪਣੇ ਵਾਸਤੇ। ਦੇਖੋ ਜੀ ਕਿੰਨਾ ਪਿਆਰਾ ਲੱਗਦਾ, ਚੀਜ਼ ਪਈ ਦੇਖੋ ਕਿੰਨੀ ਸੋਹਣੀ ਲੱਗਦੀ ਹੈ।
ਔਰ ਵੱਡੇ ਗਲਾਸ ਵੀ ਹੈਗੇ ਨੇ ਜਿਹੜੇ ਪਹਿਲਾਂ ਹੁੰਦੇ ਸੀਗੇ ਰਾਜੇ ਮਹਾਰਾਜਿਆਂ ਵਾਲੇ।
ਪਹਿਲਾਂ ਚੀਜ਼ ਆਪਾਂ ਹਾਂ ਰਾਜੇ ਮਹਾਰਾਜੇ ਹੁੰਦੇ ਜਾਂ ਆਪਾਂ ਘਰਾਂ 'ਚ ਨਾ ਜਦੋਂ ਜਾਂਦੇ ਹੁੰਦੇ ਸੀ, ਹਾਂ ਭਲਵਾਨਾਂ ਵਾਲੇ ਗਲਾਸ ਕਹਿੰਦੇ ਨੇ ਇਹਨਾਂ ਨੂੰ।
ਆਹ ਦੇਖੋ ਜੀ, ਲੱਸੀ ਦਾ ਗਲਾਸ ਭਲਵਾਨਾਂ ਵਾਲੇ। ਹਾਂਜੀ
ਹਾਂ, ਇਹਦੀ ਵੀ ਮਤਲਬ ਖਾਸ ਆਪਦੀ ਪਹਿਚਾਣ ਹੁੰਦੀ ਸੀ, ਮਤਲਬ ਪੰਜਾਬ ਦੀ ਪਹਿਚਾਣ ਆ ਇਹ ਚੀਜ਼ ਵੀ ਹਾਂ ਯਾਰ ਲੱਸੀ ਲੁੱਸੀ ਵੱਡੇ ਗਲਾਸਾਂ 'ਚ ਪਾ ਕੇ ਪੀਂਦੇ ਨੇ।
ਹਾਂਜੀ ਜੀ, ਅੱਜ ਵੀ ਜਿਵੇਂ ਉਹ ਕਹਿੰਦੇ ਨੇ ਕੂਹਣੀ ਜਿੱਡਾ ਗਲਾਸ, ਕੂਹਣੀ ਜਿੱਡਾ ਗਲਾਸ ਆ ਜਾਂਦਾ। ਇਹ ਦੇਖੋ, ਆਹ ਦੇਖੋ, ਆਹ ਹੋਰ ਵੱਡਾ ਜਾਂਦਾ।
ਹੈਗਾ ਕੂਹਣੀ ਜਿੱਡਾ, ਹਾਂ ਆਹ ਲਓ ਜੀ, ਆਹ ਕੂਹਣੀ ਜਿੱਡਾ ਗਲਾਸ ਹੀ ਆ ਗਿਆ।
ਹਾਂ, 52 ਪੀਸ।
ਦੇਖੋ ਪਿੱਤਲ 'ਚ ਡਿਨਰ ਸੈੱਟ ਵੀ ਆਉਂਦਾ।
ਹਾਂਜੀ ਜੀ, ਇਹ ਬਹੁਤ ਹੈਵੀ ਹੋਊਗਾ, ਇਹ ਵੀ ਕੁਆਲਿਟੀ ਵੀ ਇਹਦੀ ਬਿਲਕੁਲ ਹੋਊਗੀ, ਦੇਖੋ ਨਾਲ ਬ੍ਰਾਂਡਡ ਆ, ਸ਼ਾਈਨ ਦਾ ਇਹ ਦੇਖੋ ਬਹੁਤ ਹੈਵੀ ਹੈ।
ਲਓ ਜੀ ਮਾਰੋ ਨਿਗਾਹ। ਅੱਛਾ, ਵਾਹ ਜੀ ਵਾਹ, ਮਤਲਬ
ਇਹਦਾ ਡੋਂਗਾ ਦੇਖੋ ਤੁਸੀਂ ਸਰਵ ਕਰਨ ਵਾਲਾ ਕਿੰਨਾ ਸ਼ਾਈਨਦਾਰ।
ਵਾਹ ਜੀ ਵਾਹ। ਦੇਖੋ ਜੀ, ਜਿਵੇਂ ਆਪਾਂ ਦੇਖਦੇ ਨੀ ਹੁੰਦੇ ਵੀ ਅਲਾਦੀਨ ਦਾ ਚਿਰਾਗ ਉਵੇਂ ਦਾ ਬਣਿਆ ਹੋਇਆ ਨਾ।
ਹਾਂਜੀ,
ਲਓ ਜੀ ਦੇਖੋ ਕਿੱਡੀ ਘੈਂਟ, ਕਿੱਡੀ ਪਿਆਰੀ ਲੱਗਦੀ ਹੈ ਆਈਟਮ।
ਇਹ ਸਾਰਾ ਮਤਲਬ 51 ਪੀਸ ਦਾ ਸੈੱਟ ਹੋਊਗਾ, ਠੀਕ ਹੈ।
51 ਪੀਸ ਦਾ ਸੈੱਟ ਹੋਊਗਾ। ਕੋਲੀ, ਗਲਾਸ, ਜੱਗ ਸਾਰਾ ਇੱਕੋ ਡਿਜ਼ਾਈਨ ਦਾ ਹੋਊਗਾ ਔਰ ਹੋਊਗਾ ਪੂਰਾ ਹੈਵੀ ਹੈ।
ਹੈਵੀ ਹੋਊਗਾ, ਉਹਦਾ ਪਤਾ ਲੱਗਦਾ ਦੇਖ, ਕਿਸੇ ਦੀ ਬੇਟੀ ਦਾ ਵਿਆਹ ਜਾਂ ਕਿਸੇ ਨੂੰ ਗਿਫਟ ਦੇਣੀ ਆ, ਮਤਲਬ ਐਦੂੰ ਵਧੀਆ ਗਿਫਟ ਨਹੀਂ ਹੋ ਸਕਦੀ।
ਹਾਂਜੀ।
ਤੇ ਇਹ ਤਾਂ ਫਿਰ ਮਹਿੰਗਾ ਬਹੁਤ ਜ਼ਿਆਦਾ ਹੋਊਗਾ ਯਾਰ।
ਨਹੀਂ, ਇਹ ਕੋਈ ਜ਼ਿਆਦਾ ਇੰਨਾ ਉਹ ਨਹੀਂ ਹੈਗਾ, ਇਹ ਆਪਣਾ ਹੈਗਾ 19,500 ਦਾ, ਤੇ ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪਊਗਾ 16,500 ਦਾ।
ਮਤਲਬ ਉਹਨੂੰ 3000 ਰੁਪਇਆ ਸਸਤਾ ਪਊਗਾ।
ਜੀ।
ਠੀਕ ਹੈ, ਵੀਡੀਓ ਨੂੰ, ਚੱਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੋਰ ਵੀ ਸਾਰੀਆਂ ਆਈਟਮਾਂ ਤੇ ਜਿਹੜਾ ਹੈਗਾ ਤੁਹਾਨੂੰ ਡਿਸਕਾਊਂਟ ਦਵਾਵਾਂਗੇ।
ਹਾਂਜੀ।
ਇਹ ਜਿਹੜੀ ਆਈਟਮ ਹੈ 16,500 ਦੀ ਪੈਣੀ ਆ, ਡਿਨਰ ਸੈੱਟ।
ਡਿਨਰ ਸੈੱਟ ਪੂਰਾ ਹੋਊਗਾ 51 ਪੀਸਾਂ ਦਾ।
ਦੇ ਵਿੱਚ ਇਹ ਨਹੀਂ ਹੈ ਪਾਕਿਸਤਾਨੀ ਡਿਨਰ ਸੈੱਟ।
ਡਿਨਰ ਸੈੱਟ ਹੋਰ ਵੀ ਇਹ ਆਪਣੇ ਵਿੱਚ ਹੈਗਾ ਉਹਦੇ ਪੱਥਰ ਦੇ ਵਿੱਚ, ਜਿਵੇਂ ਕਹਿੰਦੇ ਨੇ ਲਾਪੋਲਾ ਦਾ ਹੁੰਦਾ।
ਲਾਪੋਲਾ ਦਾ ਹੁੰਦਾ, ਹਾਂਜੀ।
ਪੱਥਰ ਵਾਲਾ ਕਹਿੰਦੇ ਨੇ, ਇਹ ਕੰਪਨੀ ਦਾ ਹੋਊਗਾ ਲਾਪੋਲਾ ਦਾ।
ਠੀਕ ਹੈ, ਤੇ ਇਹ ਚੀਜ਼ ਹੈ
ਇਹਦੇ ਵਿੱਚ ਆਪਣੇ ਕੋਲ ਬਹੁਤ ਤਰ੍ਹਾਂ ਦੇ ਨੇ, 27 ਪੀਸ ਵਾਲਾ ਵੀ ਆ, 30 ਪੀਸਾਂ ਵਾਲਾ ਵੀ, 35 ਪੀਸ ਵਾਲਾ ਵੀ ਆ। ਇਹਦੇ ਵਿੱਚ ਅਲੱਗ-ਅਲੱਗ ਵੈਰਾਈਟੀ, ਅਲੱਗ-ਅਲੱਗ ਡਿਜ਼ਾਈਨ ਬਹੁਤ ਪਏ ਨੇ ਇਹਦੇ ਵਿੱਚ।
ਠੀਕ ਹੈ ਜੀ, ਮਤਲਬ ਇਹ ਡਿਸਪਲੇ ਕੁਛ ਕੁ ਦੀ ਲਾਈ ਹੋਈ ਆ।
ਕੁਛ ਦੀ। ਇੱਕ ਆਹ ਆ ਜਾਂਦਾ ਪਾਕਿਸਤਾਨੀ ਡਿਨਰ ਸੈੱਟ।
ਓਕੇ, ਇਹ ਪਾਕਿਸਤਾਨੀ ਡਿਨਰ ਸੈੱਟ ਆ ਗਿਆ, ਇਹਨੂੰ ਚੈੱਕ ਕਰੋ ਜੀ।
ਇਹਦੇ ਵਿੱਚ ਹੁੰਦੇ ਨੇ 87 ਪੀਸ ਜੀ।
ਓਕੇ, ਖਾਸ ਕਰ ਲੋਕਾਂ ਦੀ ਬਹੁਤ ਪਸੰਦ ਆਉਂਦਾ, ਮਤਲਬ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ Malerkotla ਵੀ ਯਾਰ ਉਹ ਡਿਨਰ ਸੈੱਟ ਲੈ ਕੇ ਆਉਣਾ ਨਾ, ਇਹਦੇ ਵਿੱਚ ਵੀ ਆਉਂਦਾ।
ਡਿਨਰ ਸੈੱਟ, ਹਾਂਜੀ, ਪੂਰਾ।
ਮਤਲਬ ਡਿਨਰ ਸੈੱਟ ਦੀ ਤਾਂ ਪੂਰੀ ਫੁੱਲ ਇਹਨਾਂ ਕੋਲ ਕੁਆਲਿਟੀ ਹੈਗੀ ਆ। ਆ ਜਿਹੜਾ ਇੱਕ ਇੱਕ ਲਾਇਆ ਹੋਇਆ, ਇਹ ਨਾ ਸਮਝੋ ਵੀ ਕੱਲਾ ਕੱਲਾ ਹੀ ਆ।
ਹਾਂਜੀ, ਹਾਂ।
ਇਹਦੇ ਵਿੱਚ ਡਿਜ਼ਾਈਨ ਵਗੈਰਾ ਕਾਫੀ ਮਿਲ ਜਾਣਗੇ ਨਾ।
ਇੱਕ ਦਿਖਾਉਣ ਵਾਸਤੇ ਲਾਏ ਹੋਏ ਨੇ ਵੀ ਇੰਨੇ ਪੀਸ ਹੁੰਦੇ ਨੇ, ਉਹਦੇ ਵਿੱਚੋਂ ਫਿਰ ਡਿਜ਼ਾਈਨ ਅਲੱਗ ਅਲੱਗ ਦਿਖਾ ਦਈਦਾ, ਅਲੱਗ ਅਲੱਗ।
ਮਤਲਬ ਜਿਸ ਤਰ੍ਹਾਂ ਦੀ ਵੀ ਪਸੰਦ ਹੁੰਦੀ ਆ ਕਸਟਮਰ ਦੀ, ਉਹਨੂੰ ਉਸ ਤਰ੍ਹਾਂ ਦਾ ਮਿਲ ਜਾਂਦਾ। ਮਤਲਬ ਗੈਸੀ ਚੁੱਲ੍ਹੇ ਵੀ ਮਿਲ ਜਾਣਗੇ।
ਚੁੱਲ੍ਹੇ, ਹਾਂਜੀ, ਜਿਵੇਂ ਦੋ ਵਾਲਾ ਹੋ ਗਿਆ, ਇਹਦੇ ਵਿੱਚ ਚਾਰ ਵਾਲਾ ਹੋ ਗਿਆ।
ਓਕੇ।
ਤੇ ਸਟੀਲ ਵਿੱਚ ਪਿਆ ਨੇ, ਸਟੀਲ ਵਿੱਚ ਵੀ ਆਪਣੇ ਕੋਲ ਵਧੀਆ ਵੈਰਾਈਟੀ ਪਈ ਆ, ਅਲੱਗ ਅਲੱਗ ਇਹਨਾਂ ਸਾਰਿਆਂ 'ਚ ਹੀ ਪਿਆ ਨੇ, ਵੈਰਾਈਟੀ ਤਾਂ ਉੱਪਰ ਪਈ ਆ। ਆਹ ਦੇਖੋ, ਤਿੰਨ ਵਾਲਾ ਮਿਲ ਜਾਊਗਾ।
ਅੱਛਾ, ਇਹ ਜਿਵੇਂ ਉੱਪਰ ਉਹਦੇ ਵਾਲਾ ਹੋ ਗਿਆ ਨਾ, ਪੱਥਰ ਲੱਗਿਆ ਹੁੰਦਾ ਠੀਕ ਹੈ।
ਪੱਥਰ ਵਾਲਾ ਹੁੰਦਾ, ਹਾਂਜੀ, ਹਾਂ। ਔਰ ਇਹ ਚੱਲੂਗਾ ਵੀ ਆਟੋਮੈਟਿਕ। ਤਾਂ ਦੇਖੋ ਹੁਣ ਆਪਣੇ ਕੋਲ ਜਿਵੇਂ ਪਿੱਤਲ ਦੇ ਵਿੱਚ ਵੀ ਜਾਂਦਾ ਹੈ, ਇਹਦੇ ਵਿੱਚ ਵੀ ਹੈਗੇ ਨੇ, ਜਿਵੇਂ ਚਾਹ ਵਾਲਾ ਆ ਗਿਆ ਦੇਖੋ।
ਅੱਛਾ, ਮਤਲਬ ਜਿਵੇਂ ਆਪਾਂ ਉਧਰ ਭਾਂਡੇ ਦੇਖੇ ਸੀਗੇ ਪਿੱਤਲ ਦੇ, ਇਹ ਚਾਹ ਵਾਲਾ ਵੀ ਆ ਗਿਆ ਨਾ।
ਚਾਹ ਵਾਲਾ ਵੀ, ਹਾਂਜੀ।
ਠੀਕ ਹੈ।
ਇਹਦੇ ਵਿੱਚ ਵੀ ਇਹ ਉਰੇ ਵੀ ਵਰਤੇ ਜਾਂਦੇ ਨੇ ਬਹੁਤ ਔਰ ਫੋਰਨ 'ਚ ਵੀ ਜਾਂਦੇ ਨੇ।
ਫੋਰਨ 'ਚ ਵੀ ਲੋਕ ਭੇਜਦੇ ਨੇ। ਅੱਛਾ, ਇਹਨੂੰ ਚੀਜ਼ ਨੂੰ ਇਹ ਵੀ ਆ ਵੀ ਤੁਸੀਂ ਪਿੱਤਲ ਵਾਲੇ ਨੂੰ ਗਿਫਟ ਵਾਸਤੇ ਵੀ ਯੂਜ਼ ਕਰ ਸਕਦੇ ਆ।
ਹਾਂਜੀ ਹਾਂ, ਗਿਫਟ ਬਹੁਤ ਗਿਫਟ ਵਾਸਤੇ ਯੂਜ਼ ਕਰ। ਔਰ ਇਹਦੇ ਵਿੱਚ ਇੱਕ ਆਪਣੇ ਆਹ ਆਈਟਮ ਆ ਲੰਗਾਨ, ਇਹ ਤਾਂ ਬਹੁਤ ਹੀ ਬਾਹਰੋਂ ਵੀ ਡਿਮਾਂਡ ਆ ਗਈ ਹੈਗੀ ਹੈ ਇਹਦੀ। ਆਉਂਦੇ ਨੇ, ਲੈ ਕੇ ਵੀ ਜਾਂਦੇ ਨੇ ਬਾਹਰੋਂ ਵੀ।
ਮਤਲਬ ਇਹਨਾਂ ਇਹ ਜਿਹੜਾ ਨਾ ਮੂੰਹ ਖੁੱਲਾ ਹੁੰਦਾ, ਕੀ ਕਹਿੰਦੇ ਬਾਈ ਇਹਨੂੰ?
ਲੰਗਾਨ ਕਹਿੰਦੇ ਨੇ, ਲੰਗਾਨ।
ਤੇ ਦੇਖ ਕੇ ਤੁਹਾਨੂੰ ਐਂ ਲੱਗਦਾ ਉਹ ਪਤਾ ਨਹੀਂ ਹਲਕੀ ਜਿਹੀ ਆਈਟਮ ਆ, ਕਾਫੀ weight ਹੈ ਇਹ ਆਈਟਮ ਦਾ।
ਕਾਫੀ weight ਹੁੰਦਾ ਹੈ, ਹੈਵੀ ਹੁੰਦੀ ਹੈ।
3-4 ਕਿਲੋ ਦੀ ਹੋਊਗੀ ਜਿਹੜੀ ਆਹ ਹੈ। ਇਹਦੇ ਚ ਬਣੀ ਆਈਟਮ ਜਿਹਨੇ ਇੱਕ ਵਾਰੀ ਟਰਾਈ ਕਰ ਲਈ, ਮੁੜ ਕੇ ਮਤਲਬ ਸਟੀਲ ਚ ਬਣੀ ਜਾਂ ਮਤਲਬ ਐਲੂਮੀਨੀਅਮ ਦਾ ਭੁੱਲ ਜਾਂਦਾ ਬੰਦਾ।
ਦੇਖੋ, ਆਈਟਮ ਹੋ ਗਈ ਟ੍ਰਾਈ ਪਲਾਈ ਦੀ।
ਇਹਦਾ ਫਾਇਦਾ ਕੀ ਆ, ਇਹ ਦੱਸੋ ਯਾਰ।
ਇਹਦਾ ਫਾਇਦਾ ਇਹ, ਇੱਕ ਤਾਂ ਇਹ ਬਿਲਕੁਲ ਵੀ ਨੀਚੇ ਨਹੀਂ ਲੱਗਦੀ, 3 ਲੇਅਰ ਹੁੰਦੀ ਆ।
ਅੱਛਾ ਜੀ।
ਅੰਦਰੋਂ ਔਰ ਬਾਹਰੋਂ ਸਟੀਲ ਹੁੰਦੀ ਆ, ਸੈਂਟਰ ਦੇ ਵਿੱਚ ਇਹਦੇ ਐਲੂਮੀਨੀਅਮ ਦੀ ਲੇਅਰ ਪਈ ਹੁੰਦੀ ਹੈ ਜੀ, ਦੇਖੋ।
ਠੀਕ ਹੈ, ਮਤਲਬ ਉਹਦੇ ਨਾਲ ਜਿਹੜੀ ਹੀਟ ਹੈ, ਮਤਲਬ ਇਹ ਨਹੀਂ ਹੈ ਖਾਣੇ ਨੂੰ ਜ਼ਿਆਦਾ ਨਹੀਂ ਲੱਗਦੀ ਜਾਂ ਘੱਟ ਨਹੀਂ
ਬਿਲਕੁਲ ਨਹੀਂ ਲੱਗਦੀ ਕਿ ਖਾਣੇ ਨੂੰ। ਇਹਦੇ ਵਿੱਚ ਖਾਣਾ ਇਸ ਤਰ੍ਹਾਂ ਬਣਦਾ ਜਿਵੇਂ ਕਿ ਆਪਾਂ ਮਿੱਟੀ ਦੀ ਹਾਂਡੀ ਦੇ ਵਿੱਚ ਬਣਾਉਂਦੇ ਹੁੰਦੇ ਸੀਗੇ। ਹਾਂਜੀ।
ਅੱਛਾ, ਟਰਾਈ ਪਲਾਈ ਚ ਕੱਲਾ ਕੁੱਕਰ ਹੀ ਆਉਂਦਾ ਜਾਂ ਹੋਰ
ਇਹਦੇ ਵਿੱਚ ਹਰੇਕ ਵੈਰਾਈਟੀ ਮਿਲ ਜੂਗੀ ਆਪਣੇ ਕੋਲੇ। ਕੁੱਕਰ ਦੇ ਸਾਈਜ਼ ਮਿਲ ਜਾਣਗੇ 3 ਲੀਟਰ ਤੋਂ ਲੈ ਕੇ 10 ਲੀਟਰ ਤੱਕ। ਔਰ 1.5 ਲੀਟਰ ਵੀ ਮਿਲ ਜੂਗਾ ਆਪਣੇ ਕੋਲੇ ਹੌਕਿੰਸ ਦਾ।
ਹੌਕਿੰਸ ਦਾ 1.5 ਲੀਟਰ, ਉਹ ਵੀ ਟਰਾਈ ਪਲਾਈ ਦੇ ਵਿੱਚ।
ਜੀ ਜੀ, ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਹੌਕਿੰਸ ਦਾ ਤਵਾ, ਟਰਾਈ ਪਲਾਈ ਦੇ ਵਿੱਚ, ਹਨੀਕੌਮ ਦੇ ਵਿੱਚ ਹੋਊਗਾ। ਬਹੁਤ ਵੁਡਨ ਦਾ ਹੈਂਡਲ ਇਹਦਾ ਵੁਡਨ ਦੇ ਵਿੱਚ। ਹਾਂਜੀ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸੌਸਪੈਨ, ਫਰਾਈ ਪੈਨ, ਕੜਾਹੀ, ਹਰੇਕ ਵੈਰਾਈਟੀ ਮਿਲ ਜੂਗੀ ਆਪਣੇ ਕੋਲ। ਆ ਵੀ ਹਨੀਕੌਮ ਦੇ ਵਿੱਚ ਮਿਲੂਗਾ ਫਰਾਈ ਪੈਨ, ਦੇਖੋ ਜੀ।
ਬ੍ਰਾਂਡ ਵੀ ਮਿਲ ਜਾਣਗੇ, ਸੈਲੋ ਦੇ, ਮਧੂ ਦੇ, ਹੌਕਿੰਸ ਵਗੈਰਾ ਦੇ, ਫਿਊਚਰਾ ਦੇ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਸੌਸਪੈਨ ਦੇਖੋ, ਇਹਦੇ ਵਿੱਚ ਜਿਵੇਂ ਕਿ ਆਪਾਂ ਦੁੱਧ ਬਿਲਕੁਲ ਕਰ ਲਈਏ, ਉਹ ਨੀਚੇ ਨਹੀਂ ਲੱਗੂਗਾ, ਹਾਰੇ ਵਾਲਾ ਦੁੱਧ ਬਣੂਗਾ, ਗਾਰੰਟੀ ਆਪਣੀ। ਅੱਛਾ। ਕੜਾਹੀ ਮਿਲ ਜੂਗੀ, ਕੜਾਹੀ ਦੇ ਸਾਈਜ਼ ਮਿਲ ਜਾਣਗੇ, 1.5 ਲੀਟਰ ਤੋਂ ਲੈ ਕੇ ਕੜਾਹੀ ਮਿਲ ਜੂਗੀ ਆਪਣੇ ਕੋਲੇ 8-10 ਲੀਟਰ ਤੱਕ, ਕਮਰਸ਼ੀਅਲ ਸਾਈਜ਼ ਵੀ ਮਿਲ ਜਾਣਗੇ ਟ੍ਰਾਈਪਲਾਈ ਦੇ।
ਠੀਕ ਹੈ, ਵੱਡੇ ਸਾਈਜ਼।
ਵੱਡਾ ਟੋਪ ਵੀ ਮਿਲ ਜੂਗਾ।
ਓਕੇ, ਇਹ ਵੀ ਦਿਖਾਈ ਦਿਓ।
ਹਾਂਜੀ, PNB ਦੀ ਹੈ, ਕੋਈ ਨੋਨ ਨਹੀਂ ਹੈਗੀ, ਬ੍ਰਾਂਡ ਦੇ ਵਿੱਚ ਮਿਲ
ਸਾਰੀਆਂ ਬ੍ਰਾਂਡ ਦੀਆਂ ਆਈਟਮਾਂ ਨੇ। ਤੇ ਅੱਛਾ, ਇੱਕ ਇਹਦਾ ਹੋਰ ਫਾਇਦਾ ਇਹਨਾਂ ਦਾ, ਮਤਲਬ ਇਹਨਾਂ ਕੋਲ ਜਿੰਨੇ ਵੀ ਆਪਣੇ ਭਾਂਡੇ ਦੇਖੇ ਨੇ, ਸਾਰੇ ਪੂਰੇ ਹੈਵੀ ਨੇ ਇਹ।
ਬਾਕੀ ਆਪਣੇ ਕੋਲੇ ਲੰਚ ਬਾਕਸ ਵਗੈਰਾ ਵੀ ਮਿਲ ਜਾਣਗੇ ਰਿਸ਼ਭ ਦੇ, ਔਰ ਬੌਂਜੋਰ ਵਾਲੇ ਵੀ ਮਿਲ ਜਾਣਗੇ, ਜਿਵੇਂ ਵਿਆਹ ਸ਼ਾਦੀ 'ਚ ਦੇਣ ਵਾਸਤੇ ਸਾਰੇ ਸਾਈਜ਼ ਮਿਲ ਜਾਣਗੇ, 5 ਵਾਲਾ, 4 ਵਾਲਾ। ਦੇਖੋ, 4 ਵਾਲੇ ਦਾ ਸਾਈਜ਼ ਦਿਖਾਣਾ ਤੁਹਾਨੂੰ, ਕਮਰਸ਼ੀਅਲ ਸਾਈਜ਼ ਮਿਲ ਜਾਣਗੇ ਸਾਰੇ, ਵੱਡੇ ਸਾਈਜ਼, ਛੋਟੇ ਸਾਈਜ਼, ਜਿਹੜਾ ਮਰਜ਼ੀ ਲਓ।
ਓਕੇ, ਆਹ ਦੇਖੋ ਜੀ, ਜਿਵੇਂ 4 ਵਾਲਾ ਆ ਗਿਆ ਨਾ, ਐਡੇ ਐਡੇ ਲੰਚ ਬਾਕਸ ਆਮ ਨਾਰਮਲ ਨਹੀਂ ਮਿਲਦੇ ਹਨਾ ਦੁਕਾਨਾਂ ਤੋਂ।
ਆਪਣੇ ਕੋਲ ਇਸ ਤੋਂ ਵੀ ਵੱਡਾ ਮਿਲ ਜੂਗਾ ਲੰਚ ਬਾਕਸ।
ਠੀਕ ਹੈ।
ਸਾਰੇ ਸਾਈਜ਼ ਮਿਲ ਜਾਣਗੇ, 4 ਵਾਲਾ ਡੱਬਾ ਬਿਲਕੁਲ ਪੂਰਾ ਖੁੱਲਾ ਹੈ, ਦੇਖੋ।
ਡੱਬਾ ਖੁੱਲਾ ਤੇ ਮਤਲਬ ਐਨ ਘੈਂਟ ਲੱਗਦੀ ਹੈ ਆਈਟਮ ਪੂਰੀ। ਅੱਛਾ, ਖਾਣਾ ਕੁਛ ਇਹ 'ਚ ਗਰਮ ਵੀ ਰਹਿੰਦਾ?
ਪੂਰਾ ਗਰਮ ਰਹੂਗਾ ਜੀ, ਜਿਸ ਤਰ੍ਹਾਂ ਦਾ ਪਾਓਗੇ ਉਸ ਤਰ੍ਹਾਂ ਦਾ ਹੀ ਨਿਕਲੂਗਾ, ਗਾਰੰਟੀ ਆਪਣੀ ਬੌਂਜੋਰ ਦੇ ਵਿੱਚ ਹੈ।
ਠੀਕ ਹੈ। ਹਾਂਜੀ। ਮਤਲਬ ਆਹ ਸਾਹਮਣੇ ਆ ਗਈਆਂ ਜਿਹੜੀਆਂ
ਸਾਹਮਣੇ ਆਪਣੇ ਜੂਸਰ, ਮਿਕਸਰ ਗ੍ਰਾਈਂਡਰ ਆ ਗਏ ਜੀ, ਦੇਖੋ, ਨੋਨ ਬ੍ਰਾਂਡ ਤੋਂ ਲੈ ਕੇ ਬ੍ਰਾਂਡ ਸਾਰੇ ਮਿਲ ਜਾਣਗੇ ਆਪਣੇ ਕੋਲੇ। ਡਾਲਰ ਦਾ ਮਿਲ ਜੂਗਾ, ਦੇਖੋ, ਬਜਾਜ ਦਾ ਮਿਲ ਜੂ, ਸੈਲੋ ਮਿਲ ਜੂ, ਹੈਵਲ ਦਾ ਮਿਲ ਜੂਗਾ ਜੀ, ਗਲੈਨ ਦਾ, ਮਾਯੂਰ ਦਾ, ਸਾਰੇ ਮਿਲ ਜਾਣਗੇ।
ਸਾਰੇ ਮਿਲ ਜਾਣਗੇ।
ਹਾਂਜੀ।
ਠੀਕ ਹੈ।
ਮਿਕਸੀ ਵਗੈਰਾ ਵੀ ਮਿਲ ਜੂਗੀ ਆਪਣੇ ਕੋਲੇ, ਬਜਾਜ ਦੀ ਤਿੰਨ ਜੱਗਾਂ ਵਾਲੀ ਹੈ, 2 ਸਾਲ ਦੀ ਗਾਰੰਟੀ ਵਾਰੰਟੀ ਹੈ ਇਹਦੀ। ਇਹ ਤੁਹਾਨੂੰ ਸਿਰਫ ਮਿਲੂਗੀ 2300 ਰੁਪਏ ਦੇ ਵਿੱਚ।
2300 ਰੁਪਏ ਦੇ ਵਿੱਚ ਮਿਲਦੀ ਹੈ। ਮਤਲਬ ਚੌਪਰ ਵਗੈਰਾ ਵੀ ਪਏ ਨੇ, ਪ੍ਰੈਸ ਪਏ ਨੇ।
ਸਾਰੇ ਕੁਝ ਮਿਲ ਜੂ, ਪ੍ਰੈਸ ਮਿਲ ਜੂ, ਸਟੀਮ ਵਾਲੀ ਪ੍ਰੈਸ ਮਿਲ ਜੂਗੀ, ਦੇਖੋ, ਬਜਾਜ ਦੀ ਹੋਊਗੀ। ਆਪਣੇ ਕੋਲੇ ਸੈਂਡਵਿਚ ਵਗੈਰਾ ਮਿਲ ਜਾਣਗੇ ਸੈਲੋ ਦੇ, ਸੈਲੋ ਲੋ, ਪੀਜ਼ਨ ਲੋ, ਸੈਂਡਵਿਚ ਪੌਪਰਸ ਵਾਲਾ ਆਂਦਾ, ਪੀਜ਼ਨ ਦੇ ਵਿੱਚ ਹੈ।
ਹੂੰ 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 ਓਕੇ।
ਹਾਂਜੀ।
ਤੇ ਜੇ ਆਪਾਂ ਮਤਲਬ ਬੋਟਲਸ ਦੀ ਗੱਲ ਕਰ ਲਈਏ, ਮਤਲਬ ਉਹ ਤਾਂ ਇੰਨੀ ਕੁ ਵੈਰਾਈਟੀ ਹੈ ਇਹਨਾਂ ਕੋਲੇ ਵੀ ਆਪਾਂ ਜੇ ਕੱਲੀ ਕੱਲੇ ਪੀਸ ਦੇਖਣ ਲੱਗ ਜਾਈਏ, ਮਤਲਬ 2-3 ਘੰਟੇ ਚਾਹੀਦੇ ਨੇ ਕੱਲਾ ਕੱਲਾ ਪੀਸ ਦੇਖਣ।
ਬੋਟਲ ਦੇ ਵਿੱਚ ਆਪਣੇ ਕੋਲੇ ਵੈਕਿਊਮ ਵਾਲੀਆਂ ਬੋਟਲਾਂ ਹੋਣਗੀਆਂ, ਸੈਲੋ ਵਾਲੀਆਂ ਹੋਣਗੀਆਂ, ਦੇਖੋ। ਹੌਟ ਐਂਡ ਕੋਲਡ, 24 ਘੰਟੇ ਗਾਰੰਟੀ ਵਾਰੰਟੀ ਹੈ। ਕਿਵੇਂ ਮਰਜ਼ੀ ਤੁਸੀਂ ਗੱਡੀ 'ਚ, ਕੈਰੀ ਬੈਗ 'ਚ, ਕਿਵੇਂ ਮਰਜ਼ੀ ਕੈਰੀ ਕਰ ਸਕਦੇ ਹੋ।
ਆ ਸਟੀਲ ਦੇ ਵਿੱਚ ਜੂਸਰ ਆ ਗਿਆ ਹਨਾ, ਇਹ ਸਟੀਲ ਵਾਲਾ ਬਈ?
ਹਾਂਜੀ, ਇਹ ਸਟੀਲ ਵਾਲਾ ਜੂਸਰ ਹੈ ਜੀ, ਦੇਖੋ।
ਇਹ ਰੱਖਿਆ ਮਤਲਬ ਰਸੋਈ ਵਗੈਰਾ ਦੇ ਵਿੱਚ ਵੈਸੇ ਹੀ ਵਧੀਆ ਲੱਗਦਾ।
ਅਲੱਗ ਜੀ।
ਨਾਲੇ ਜੂਸ ਪੀਓ, ਨਾਲੇ ਅਲੱਗ ਜਿਹੀ ਆਈਟਮ ਹੈ।
ਹਾਂਜੀ।
ਠੀਕ ਹੈ, ਤੇ ਇਹ ਹੋ ਗਿਆ। ਇਹਦੇ ਵਿੱਚ
ਇਲੈਕਟ੍ਰੋਨਿਕ ਆਪਣੇ ਕੋਲੇ ਕੇਟਲਾਂ ਵੀ ਮਿਲ ਜਾਣਗੀਆਂ, ਇਧਰਲੇ ਪਾਸੇ ਲੱਗੇ ਹੋਏ ਨੇ। ਬਜਾਜ ਦੀ ਮਿਲ ਜੂਗੀ, ਦੇਖੋ, ਐਗਰੋ ਦੀ ਮਿਲ ਜੂਗੀ, ਸੈਲੋ ਦੀ ਮਿਲ ਜੂਗੀ।
ਕੇਟਲਾਂ ਵੀ ਮਾਰੋ ਨਿਗਾਹ।
ਗਲਾਸ ਦੇ ਵਿੱਚ ਵੀ ਮਿਲ ਜੂਗੀ ਸੈਲੋ ਦੀ।
ਸੈਲੋ ਦੀ ਗਲਾਸ ਦੇ
ਹਾਂਜੀ, ਆਹ ਕੇਟਲ ਪਲੱਸ ਸਟੀਮਰ ਹੈ ਜੀ, ਦੇਖੋ।
ਹੂੰ ਹੂੰ ਹੂੰ
ਇਲੈਕਟ੍ਰੋਨਿਕ ਹੈ, ਕੇਟਲ ਪਲੱਸ ਸਟੀਮਰ।
ਅੱਛਾ, ਨਾਲੇ ਕੈਟਲ ਵੀ ਆ, ਨਾਲ ਸਟੀਮਰ ਵੀ ਆ। ਲਓ ਜੀ।
ਨੀਚੇ ਕੌਫੀ ਬਣਾਓ, ਮੈਗੀ ਬਣਾਓ, ਜੋ ਮਰਜ਼ੀ
ਜੋ ਮਰਜ਼ੀ ਬਣਾਓ। ਮਤਲਬ ਜਿਹੜੇ ਲੋਕ ਘੁੰਮਣ ਫਿਰਨ ਦੇ ਸ਼ੌਕੀਨ ਨੇ, ਜੂਨ ਜੁਲਾਈ 'ਚ ਹੁਣ ਤੁਸੀਂ ਜਾਣਾ ਜਿਹੜਾ ਘੁੰਮਣ, ਇਹ ਆਈਟਮ ਜ਼ਰੂਰ ਲੈ ਕੇ ਜਾਓ। ਤੁਸੀਂ ਦੁਨੀਆ ਦਾ ਸਭ ਤੋਂ ਛੋਟਾ ਜੂਸਰ ਹੈ।
ਹਾਂਜੀ।
ਇਹਦੇ ਵਿੱਚ ਜਿਵੇਂ ਮੌਸਮੀ ਵਗੈਰਾ ਰੱਖੀ, ਆਪਾਂ ਅਕਸਰ ਇਹ ਨੈਟ ਤੇ ਵੀਡੀਓ ਦੇਖਦੇ ਹੁੰਦੇ ਆ, ਇਹ ਇੱਥੋਂ ਮਿਲਣੀ ਆਈਟਮ। ਮਤਲਬ ਉਰੇ ਮੌਸਮੀ ਵਗੈਰਾ ਰੱਖੀ ਤੇ ਉਰੋਂ ਇਹਨੂੰ ਪੁਸ਼ ਕੀਤਾ ਤੇ ਸਾਰਾ ਜੂਸ ਜਿਹੜਾ ਹੈਗਾ ਐਵੇਂ ਆਪਾਂ ਕੱਢ ਸਕਦੇ ਹਾਂ।
ਕਿੰਨੂ, ਮੌਸਮੀ, ਅਨਾਰ, ਸੰਤਰਾ, ਕੀਵੀ, ਜਿਹਦਾ ਮਰਜ਼ੀ ਕੱਢੋ।
ਜਿਹਦਾ ਮਰਜ਼ੀ ਯੂਜ਼ ਕਰ ਲਓ।
ਹਾਂਜੀ, ਸਭ ਦਾ ਨਿਕਲੂਗਾ।
ਸਭ ਦਾ। ਹੌਟ ਪੌਟ ਸੈੱਟ ਦੀ ਵੈਰਾਈਟੀ ਦੇਖੋ ਪਹਿਲਾਂ ਤੁਸੀਂ, ਕਿੰਨੀ ਵੈਰਾਈਟੀ ਜਿਹੜੀ ਇਹਨਾਂ ਕੋਲੇ ਮਿਲਣੀ ਆ।
ਆਹ ਸ਼ਾਹੀ ਆਈਟਮਾਂ ਨੇ, ਬੌਂਜੋਰ ਦੀਆਂ ਨੇ।
ਇਹ ਚੱਕ ਕੇ ਦਿਖਾ ਯਾਰ, ਐਂ ਨਹੀਂ ਪਤਾ ਲੱਗਦੀਆਂ।
ਆਹ ਦੇਖੋ ਸਾਈਜ਼, ਇਹ ਵੱਡਾ ਸਾਈਜ਼ ਹੈ ਜੀ।
ਠੀਕ ਹੈ, ਇਹਦੇ ਵਿੱਚ ਵੱਡਾ ਸਾਈਜ਼ ਆ ਗਿਆ।
ਵਿਆਹ ਸ਼ਾਦੀ ਦੇ ਵਿੱਚ ਬਹੁਤ ਸੋਹਣੀ ਆਈਟਮ ਲੱਗਦੀ ਹੈ ਇਹ।
ਹਾਂ, ਵਿਆਹ ਸ਼ਾਦੀ ਦੇ ਵਿੱਚ ਜਦੋਂ ਆਪਾਂ ਐਜ਼ ਅ ਗਿਫਟ ਵੀ ਯੂਜ਼ ਕਰ ਸਕਦੇ ਹਾਂ।
ਛੋਟੇ ਨੇ, ਇਹਦੇ ਵਿੱਚ ਸਾਰੇ ਸਾਈਜ਼ ਮਿਲ ਜਾਣਗੇ।
ਵੱਡਾ ਸਾਈਜ਼ ਆ ਗਿਆ, ਉਦੋਂ ਛੋਟਾ ਆ ਗਿਆ, ਉਦੋਂ ਛੋਟਾ ਆ ਗਿਆ। ਮਤਲਬ ਇਹਦੇ ਵਿੱਚ ਵੀ ਇੰਨੀ ਵੈਰਾਈਟੀ ਇਹਨਾਂ ਕੋਲੇ ਮਿਲਦੀ ਆ ਹੌਟ ਪੌਟ ਦੇ ਵਿੱਚ ਵੀ ਤੁਸੀਂ ਸੋਚ ਨਹੀਂ ਸਕਦੇ। ਜਿਹੜੀ ਤੁਸੀਂ ਕਿਤੇ ਵੀ ਦੇਖੀ ਹੋਈ ਆ ਜਾਂ ਕਿਸੇ ਵੀ ਦੁਕਾਨ ਤੇ ਦੇਖੀ ਆ, ਕਿਤੇ ਵੀ ਦੇਖੀ ਆ, ਉਹ ਆਈਟਮ ਇਹਨਾਂ ਕੋਲੇ ਜ਼ਰੂਰ ਹੋਏਗੀ।
ਜਿਵੇਂ ਕਿ ਆਪਾਂ ਗੱਲ ਕਰੀਏ ਨੌਨ ਸਟਿਕ ਦੀ, ਨੌਨ ਸਟਿਕ ਦੇ ਵਿੱਚ ਆਪਣੇ ਕੋਲੇ ਫਿਊਚਰਾ ਵਗੈਰਾ ਦੀਆਂ ਵੀ ਆਈਟਮਾਂ ਮਿਲ ਜਾਣਗੀਆਂ ਔਰ ਸੈਲੋ ਦੀਆਂ ਵੀ ਮਿਲ ਜਾਣਗੀਆਂ।
ਠੀਕ ਹੈ।
ਫਿਊਚਰਾ ਦਾ fry pan, deep fry pan ਮਿਲੂਗਾ, ਗਲਾਸ ਲਿਡ ਦੇ ਵਿੱਚ ਮਿਲੂਗਾ, ਗੈਸ ਔਰ ਇੰਡਕਸ਼ਨ ਮਿਲੂਗਾ, ਵੁਡਨ ਦੇ ਵਿੱਚ ਹੈਂਡਲ ਹੋਊਗਾ ਇਹਦਾ। ਬਹੁਤ ਸੋਹਣੀ ਆਈਟਮ ਹੈ।
ਇਹ ਵੀ ਬਹੁਤ ਸੋਹਣੀ ਆਈਟਮ।
ਹਾਂਜੀ, ਇਹਦੇ ਵਿੱਚ ਸਾਈਜ਼ ਮਿਲ ਜਾਣਗੇ ਛੋਟੇ ਵੱਡੇ ਤੇ ਕੜਾਹੀਆਂ ਮਿਲ ਜਾਣਗੀਆਂ ਸੈਲੋ ਦੀਆਂ।
ਮਤਲਬ ਐ ਅੰਤ ਹੀ ਨਹੀਂ ਚੀਜ਼ਾਂ ਦਾ, ਜਿੰਨੀਆਂ ਚੀਜ਼ਾਂ ਇਹਨਾਂ ਕੋਲੇ ਮਿਲਦੀਆਂ ਨੇ, ਹਨਾ। ਦੇਖੋ ਜੀ, ਮਾਰੀ ਚੱਲੋ ਨਿਗਾਹ। ਮਤਲਬ ਤੁਸੀਂ ਅਗਰ ਆਉਣਾ ਉਰੇ, ਟਾਈਮ ਟੂਮ ਕੱਢ ਕੇ ਆਇਓ, ਕਿਉਂਕਿ ਬਹੁਤ ਇੱਕ ਆਈਟਮ ਲੈਣ ਆਓਗੇ ਤੁਸੀਂ, ਕਈ ਕਈ ਆਈਟਮਾਂ ਲੈ ਕੇ ਜਾਓਗੇ ਆਪਣੀ ਰਸੋਈ ਵਾਸਤੇ।
ਤੁਹਾਨੂੰ ਖਾਸ ਬਹੁਤ ਵਧੀਆ ਆਈਟਮ ਦਿਖਾ ਰਹੇ ਆ। ਜੈਪੁਰੀ ਡਿਜ਼ਾਈਨ ਦੇ ਵਿੱਚ ਕੈਨੀ ਹੋਊਗੀ, ਆਪਣੇ ਕੋਲੋਂ ਹੀ ਮਿਲੂਗੀ, ਉਹ ਕਿਤੋਂ ਨਹੀਂ ਮਿਲੂਗੀ, ਗਾਰੰਟੀ ਆਪਣੀ, ਫੁੱਲ ਗਾਰੰਟੀ ਇਸ ਦੇ ਵਿੱਚ। ਆ ਦੇਖੋ ਤੁਸੀਂ।
ਮਤਲਬ ਜਿਹੜੀ ਡਿਜ਼ਾਈਨਿੰਗ ਆ ਉੱਪਰ ਹੋਈ ਹੋਈ ਹੈ, ਇਹੀ ਬੜੀ ਘੈਂਟ ਲੱਗਦੀ ਹੈ ਨਾ। ਠੀਕ ਹੈ, ਇਹ ਕੇਨੀ ਹੋ ਗਈ।
ਬਹੁਤ ਸੋਹਣੀ ਆਈਟਮ ਹੈ ਇਹ।
ਇਹ ਬਹੁਤ ਸੋਹਣੀ ਆਈਟਮ ਹੈ, ਸਟੀਲ ਦੇ ਵਿੱਚ ਆਉਂਦੀ ਹੈ ਨਾ?
ਸਟੀਲ ਦੇ ਵਿੱਚ ਆਉਂਦੀ ਹੈ।
ਦੇਖੋ ਜੀ, ਅੰਦਰੋਂ ਸਟੀਲ ਹੋ ਗਈ ਤੇ ਬਾਹਰੋਂ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਮਤਲਬ ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਆਈਟਮਾਂ ਆਪਾਂ ਨੇ ਦੇਖ ਲਈਆਂ ਜਿਹੜੀਆਂ ਸਿਰਫ ਇਹਨਾਂ ਕੋਲੇ ਮਿਲਦੀਆਂ ਨੇ ਨਾ।
ਇਹ ਤੋਹਫੇ ਆਪਣੇ ਕੋਲੋਂ ਹੀ ਮਿਲਣਗੇ।
ਇਹ ਤੋਹਫੇ ਨੇ ਜਿਹੜੇ ਗਿਫਟ ਦੇਣ ਨੂੰ, ਤੁਸੀਂ ਕਿਸੇ ਨੂੰ ਗਿਫਟ ਦੇਣਾ, ਗਿਫਟ ਦੇ ਕੇ ਸਰਪ੍ਰਾਈਜ਼ ਕਰਨਾ ਵੀ ਯਾਰ ਕਿਆ ਬਾਤ ਹੈ, ਕਿਆ ਗਿਫਟ ਦਿੱਤੀ ਆ, ਤਾਂ ਉਹ ਇਹਨਾਂ ਕੋਲੇ ਮਿਲਣੀ ਆ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਮਾਈਕਰੋ ਵਗੈਰਾ ਵੀ ਮਿਲ
ਮਾਈਕਰੋ ਵਗੈਰਾ ਮਿਲ ਜਾਣਗੇ, ਹਨਾ। ਤੇ ਆ ਜਿਵੇਂ ਪਏ ਨੇ ਏਅਰ ਫਰਾਇਰ, ਹਨਾ?
ਹਾਂਜੀ।
ਕਾਫੀ ਮੇਕਰ ਹੋ ਗਿਆ।
ਹਾਂਜੀ, ਨਿਊਟਰੀ ਮਿਕਸੀ ਹੋ ਜੂ, ਨੀਚੇ ਚੋਪਰ ਆ, ਉੱਪਰ ਬਲੈਂਡਰ ਹੈ ਜੀ। ਦੇਖੋ ਜੇਐਮਜੀ, ਜੋ ਮਰਜ਼ੀ ਕਰੋ, ਸ਼ੇਕ ਵਗੈਰਾ ਬਣਾਉਣਾ, ਲੱਸੀ ਬਣਾਉਣੀ, ਜੋ ਮਰਜ਼ੀ ਬਣਾਓ ਇਹਦੇ ਵਿੱਚ। ਤੇ ਇੱਕ ਆਪਣੇ ਕੋਲੇ ਹੋਰ ਖਾਸ ਆਈਟਮ ਮਿਲ ਜੂਗੀ, ਜਿਵੇਂ ਕਿ ਇਸ ਨੂੰ ਕਹਿੰਦੇ ਚੁਟਕੀ। ਕਾਫੀ ਬੀਟ ਕਰਨ ਵਾਸਤੇ, ਇਲਾਇਚੀ ਬੀਟ ਕਰਨ ਵਾਸਤੇ ਤੇ ਲੌਂਗ ਲੂੰਗ ਛੋਟੀ 50 ml ਦੇ ਵਿੱਚ ਕੋਈ ਮਰਜ਼ੀ ਆਈਟਮ ਤੁਸੀਂ ਬੀਟ ਕਰੋ।
ਬੀਟ ਕਰ ਸਕਦੇ ਹੋ ਇਹਦੇ ਵਿੱਚ, ਠੀਕ ਹੈ।
ਯੂਨੀਚੈਫ ਦੀ ਹੈ, ਬ੍ਰਾਂਡ ਵਾਲੀ ਆਈਟਮ ਆ।
ਮਤਲਬ ਜਿਹੜੇ ਲੋਕ ਨਾ ਖਾਸ ਕਰਕੇ ਯੂਨੀਕ ਆਈਟਮਾਂ ਖਰੀਦਣ ਦੇ ਸ਼ੌਕੀਨ ਨੇ, ਉਹ ਤਾਂ ਵਿਜ਼ਿਟ ਜ਼ਰੂਰ ਕਰੋ। ਇਸ ਤੋਂ ਇਲਾਵਾ ਹੋਰ ਬਹੁਤ ਇੰਨੀਆਂ ਇਹੋ ਜਿਹੀਆਂ ਸਾਰੀਆਂ ਵੈਰਾਈਟੀਆਂ ਨੇ, ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਆਪਾਂ ਦਿਖਾ ਵੀ ਨਹੀਂ ਸਕੇ। ਉਹਦੇ ਲਈ ਤੁਹਾਨੂੰ ਇਹਨਾਂ ਦੀ ਦੁਕਾਨ ਤੇ ਆਉਣਾ ਪਏਗਾ। ਇੱਕ ਜਦੋਂ ਦਾ ਮੈਂ ਐਂਟਰ ਕੀਤਾ ਮੈਮ, ਆਹ ਆਈਟਮ ਮੇਰੇ ਧਿਆਨ 'ਚ ਆਇਆ, ਜਿਵੇਂ ਹਨਾ ਆਪਾਂ ਸੁਨਿਆਰੇ ਕੋਲੇ ਗਹਿਣੇ ਲੈਣ ਜਾਂਦੇ ਹੁੰਦੇ ਆ, ਉਹ ਇੱਕ ਪੈਕਿੰਗ 'ਚ ਦਿੰਦਾ ਹੁੰਦਾ।
ਜੀ।
ਇਹ ਕੀ ਆਈਟਮ ਹੈ?
ਸੁਖਚੈਨ ਜੀ, ਇਹ ਬਹੁਤ ਵਧੀਆ ਇੱਕ ਛੋਟਾ ਜਿਹਾ ਗਿਫਟ ਦੇਣ ਵਾਸਤੇ ਕਿਸੇ ਨੂੰ ਵੀ, ਹਨਾ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲ ਹੈਗੀ ਹੈ।
ਠੀਕ ਹੈ ਜੀ।
ਬਹੁਤ ਸਾਰੀ ਵੈਰਾਈਟੀਜ਼ ਨੇ।
ਅੱਛਾ, ਇਹਦੇ ਵਿੱਚ ਕਾਫੀ ਵੈਰਾਈਟੀ ਹੈ, ਠੀਕ ਹੈ।
ਦੇਖੋ, ਅਲੱਗ-ਅਲੱਗ ਨੇ।
ਜਿਵੇਂ ਇਹਦੇ ਵਿੱਚ ਆ ਕੋਟਿੰਗ ਵਗੈਰਾ ਹੋਈ ਹੋਈ ਹੈ, ਜਿਵੇਂ ਚਾਂਦੀ ਦੀ ਕੋਟਿੰਗ ਹੋਈ ਹੋਈ ਹੈ।
ਕੋਟਿੰਗ ਚਾਂਦੀ ਦੀ।
ਮਤਲਬ ਇਹਦਾ ਪ੍ਰਾਈਸ ਜੈਨੂਅਨ ਰਹਿੰਦਾ?
ਬਿਲਕੁਲ, 500, 550 ਦਾ ਬਸ।
ਠੀਕ ਹੈ, ਤੇ ਮਤਲਬ ਗਿਫਟ ਦੇਣ ਵਾਸਤੇ ਬਹੁਤ ਹੀ ਕੁਆਲਿਟੀ ਦੀ ਆਈਟਮ ਬਣਦੀ ਹੈ।
ਹਾਂਜੀ।
ਇੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਅਸੀਂ ਦੇਖੀਆਂ ਨੇ, ਅਸੀਂ ਖੁਦ ਪਹਿਲੀ ਵਾਰੀ ਦੇਖੀਆਂ ਨੇ ਮੈਮ ਬਹੁਤ ਸਾਰੀਆਂ ਆਈਟਮਾਂ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਹੁਣ ਲਾਸਟ ਦੇ ਵਿੱਚ ਤੁਸੀਂ ਜਿਹੜੇ ਲੋਕ ਦੇਖਦੇ ਨੇ, ਕੀ ਕਹੋਗੇ ਉਹਨਾਂ ਨੂੰ?
ਸੁਖਚੈਨ ਜੀ, ਮੈਂ ਸਾਰੇ ਇਹ ਵੀਡੀਓ ਨੂੰ ਦੇਖਦੇ ਹੋਏ ਦਰਸ਼ਕ ਜਿਹੜੇ ਹੈਗੇ, ਉਹਨਾਂ ਨੂੰ ਇਹੀ ਅਰਜ਼ ਕਰਾਂਗੀ ਕਿ ਜਿਵੇਂ ਔਰਤ ਇੱਕ ਆਪਣੇ ਆਪ ਨੂੰ ਸ਼ਿੰਗਾਰ ਕੇ ਰੱਖਣਾ ਪਸੰਦ ਕਰਦੀ ਹੈ, ਉਵੇਂ ਕਿਚਨ ਨੂੰ ਸ਼ਿੰਗਾਰ ਕੇ ਰੱਖਣਾ ਪਸੰਦ ਕਰਦੀਆਂ ਜਿਹੜੀਆਂ ਔਰਤਾਂ, ਉਹ ਇੱਥੇ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਉੱਥੇ ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਦਿਖੀ ਹੈ ਜਿਵੇਂ, ਹਨਾ, ਸਾਰੀਆਂ ਇੱਥੇ ਮਿਲਦੀਆਂ ਨੇ।
ਮਤਲਬ ਜਿਵੇਂ ਮੈਮ ਦੇ ਕਹਿਣ ਦਾ ਮਤਲਬ ਜਿਵੇਂ ਆਪਾਂ ਗਹਿਣੇ ਲੇਡੀਜ਼ ਪਾਉਂਦੀਆਂ ਨੇ ਨਾ, ਉਹੀ ਸੇਮ ਚੀਜ਼। ਅਗਰ ਤੁਸੀਂ ਆਪਣੀ ਕਿਚਨ ਵਾਸਤੇ ਗਹਿਣੇ ਖਰੀਦਣਾ ਚਾਹੁੰਦੇ ਹੋ, ਜਿਵੇਂ ਆਪਾਂ ਨੇ ਤੁਹਾਨੂੰ ਦਿਖਾਏ ਵੀ ਨੇ, ਜਿਵੇਂ ਗਹਿਣੇ ਦੀ ਸੁਨਿਆਰੇ ਦੀ ਦੁਕਾਨ ਤੋਂ ਮਿਲਦੇ ਨੇ, ਉਹੀ ਸੇਮ ਚੀਜ਼ਾਂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਸੋਨੇ ਰੰਗੀਆਂ, ਜਿਵੇਂ ਆਪਾਂ ਆਹ ਕਹਿ ਦਈਏ ਸੁਰਾਹੀਆਂ ਹੋ ਗਈਆਂ, ਹੋਰ ਬਹੁਤ ਸਾਰੀਆਂ ਆਈਟਮਾਂ। ਅਗਰ ਯੂਨੀਕ ਆਈਟਮਾਂ ਤੁਸੀਂ ਖਰੀਦਣ ਦੇ, ਆਪਣੇ ਘਰੇ ਰੱਖਣ ਦੇ, ਲੋਕਾਂ ਨੂੰ ਦਿਖਾਉਣ ਦੇ ਸ਼ੌਕੀਨ ਹੋ, ਤਾਂ ਜ਼ਰੂਰ ਵਿਜ਼ਿਟ ਕਰੋ Bhaika Traders.
ਐਡਰੈਸ ਤੁਹਾਨੂੰ ਦਿਖਾਤਾ, ਇੱਕ ਵਾਰੀ ਦੁਬਾਰਾ ਦੱਸ ਦਿੰਦੇ ਆ। ਹਨੂਮਾਨ ਮੰਦਿਰ ਦੇ ਬਿਲਕੁਲ ਸਾਹਮਣੇ ਤੁਹਾਨੂੰ ਦਿਖੇਗਾ ਇਹਨਾਂ ਦੀ ਦੁਕਾਨ। ਇੱਥੇ ਪਹੁੰਚਣਾ ਤੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਆਉਣ ਦਾ ਕੋਈ ਮੁੱਲ ਨਹੀਂ, ਆਈਟਮਾਂ ਦੇਖ ਕੇ ਜਾਇਓ, ਮਤਲਬ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਆਪਣੇ ਸ਼ਹਿਰ ਚੋਂ ਇੰਨੀਆਂ ਵਧੀਆ ਵਧੀਆ ਜਿਹੜੀਆਂ ਆਈਟਮਾਂ ਨੇ ਉਹ ਮਿਲਦੀਆਂ ਨੇ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ।
ਜੀ।
ਤੁਸੀਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ, ਅਗਰ ਕੋਈ ਜਾਣਕਾਰੀ ਲੈਣੀ ਹੈ, ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਕੰਟੈਕਟ ਕਰੋ। ਬਾਕੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਨਾਲ ਅੱਗੇ ਵੀ।